Lal Agarwal, retired employee P N B. Sir, ਇਕੱਤੀ ਜੁਲਾਈ ਨੂੰ ਮੇਰਾ ਅਕਾਊਂਟ ਜਿਹੜਾ ਉਹ ਬੰਦ ਹੋ ਗਿਆ ਕੋਈ ਸ਼ਾਮ ਨੂੰ ਚਾਰ ਸਾਢੇ ਚਾਰ ਵਜੇ। ਮੈਂ ਕੋਸ਼ਿਸ਼ ਕੀਤੀ ਵੀ ਅਕਾਊਂਟ, ਮੈਂ ਇਨਕੁਆਇਰੀ ਕਰਨ ਡਿਆ ਸੀ ਵੀ ਮੇਰਾ ਅਕਾਊਂਟ ਕਿਉਂ ਬੰਦ ਹੋਇਆ ਜਾਂ ਮੇਰੀ ਸਿੰਮ ਕਿ ਕਿਉਂ ਬੰਦ ਹੋਈ ਆ, ਲੇਕਿਨ ਇਹਦੇ ਬਾਰੇ ਮੈਂ ਨਹੀਂ ਸਮਝ ਸਕਿਆ ਵੀ ਮੇਰੀ ਸਿੰਮ ਕਿਉਂ ਬੰਦ ਹੋਈ ਹੈ। ਇਹ ਸੋਚਦਾ ਰਿਹਾ ਕਿ ਸ਼ਾਇਦ ਸਿੰਮ ਬੰਦ ਹੋਈ ਹੈ।
ਅਕਾਊਂਟ ਬੰਦ ਹੋਇਆ ਕਿ ਸਿਮ ਬੰਦ? ਸਿਮ ਬੰਦ ਹੋਇਆ,
ਇਹ ਸੋਚਦਾ ਰਿਹਾ ਵੀ ਸ਼ਾਇਦ ਨੈਟਵਰਕ ਦੀ ਪ੍ਰੋਬਲਮ ਆ ਜਾਂ ਕੋਈ ਇੰਟਰਨਲ ਕੋਈ ਕੰਪਨੀ ਦੀ ਪ੍ਰੋਬਲਮ ਆ ਜਿਹਦੇ ਨਾਲ ਮੇਰੀ ਸਿੰਮ ਬੰਦ ਹੋਈ ਆ। ਇਹ ਚੱਕਰ 'ਚ ਮੈਂ ਪਹਿਲੀ ਤਰੀਕ ਤੱਕ ਇਹੋ ਇੱਦਾਂ ਹੀ ਦੇਖ ਚੈੱਕ ਕਰਦਾ ਰਿਹਾ, ਕੁਛ ਨਹੀਂ ਪਤਾ ਲੱਗਾ। ਸੈਟਿੰਗ 'ਚ ਵੀ ਗਿਆ, ਸੈਟਿੰਗ 'ਚ ਵੀ ਮੈਨੂੰ ਕੁਛ ਪਤਾ ਨਹੀਂ ਲੱਗਾ, ਮੋਬਾਈਲ ਸੈਟਿੰਗ 'ਚ। ਉਹ ਤੋਂ ਬਾਅਦ ਦੋ ਤਰੀਕ ਨੂੰ ਮੈਂ ਮੰਡੀ ਫੋਨ ਕੀਤਾ ਵਾ ਕਿ ਸੱਜਣ ਮਿੱਤਰ ਨੂੰ, ਯਾਰ ਇੱਦਾਂ ਇੱਦਾਂ ਮੇਰੀ ਸਿੰਮ ਬੰਦ ਹੋ ਗਈ ਹੈ। ਉਹ ਕਹਿੰਦੇ ਕੋਈ ਨਹੀਂ, ਤੁਸੀਂ ਆ ਕੇ ਮੈਨੂੰ ਚੈੱਕ ਕਰਵਾ ਦਿਓ, ਮੈਂ ਦੇਖ ਲੈਂਦਾ ਵੀ ਸਿੰਮ ਕਿਉਂ ਬੰਦ ਹੋਈ ਹੈ। ਉੱਥੇ ਮੈਂ ਗਿਆ ਵਾਂ ਸਰ, ਤਿੰਨ ਤਰੀਕ ਨੂੰ ਸਵੇਰੇ ਗਿਆ ਮੈਂ ਏਅਰਟੈਲ ਦੇ ਆਫਿਸ ਮੰਡੀ ਵਾਲੇ 'ਚ ਗਿਆ ਵਾਂ। ਉਹਨਾਂ ਨੂੰ ਮੈਂ ਕਿਹਾ ਮੇਰਾ ਚੈੱਕ ਕਰੋ, ਮੇਰੀ ਸਿੰਮ ਜਿਹੜੀ ਆ ਉਹ ਕਿਉਂ ਨਹੀਂ ਚੱਲਦੀ ਪਈ। ਉਹ ਕਹਿੰਦੇ ਜੀ ਸਿੰਮ ਤੁਹਾਡੀ ਬੰਦ ਹੋ ਗਈ ਆ, ਪਤਾ ਨਹੀਂ ਕਾਰਨ ਨਹੀਂ ਪਤਾ ਕਿਉਂ ਬੰਦ ਹੋਈ ਆ, ਲੇਕਿਨ ਤੁਹਾਡੀ ਸਿੰਮ ਆਪਣਾ ਤੁਸੀਂ ਆਧਾਰ ਕਾਰਡ ਦਿਓ ਅਤੇ ਸਿੰਮ ਅੱਧੇ ਘੰਟੇ ਦੇ ਅੰਦਰ ਅੰਦਰ ਤੁਹਾਡੀ ਚਾਲੂ ਹੋ ਜਾਏਗੀ।
ਬਲੌਕ ਹੋ ਗਈ ਹੈ,
ਉਹੀ ਨੰਬਰ ਫਿਰ ਅੱਧੇ ਘੰਟੇ ਤੱਕ ਨੰਬਰ ਮੇਰਾ ਚਾਲੂ ਹੋ ਗਿਆ, ਲੇਕਿਨ ਉਹਦੇ 'ਚ ਮੇਰੇ ਬੈਂਕ ਦੀ ਐਪ ਮੈਂ ਇੱਕ ਡਾਊਨਲੋਡ ਕੀਤੀ ਦੀ ਸੀ, ਉਹ ਚਾਲੂ ਨਹੀਂ ਹੋਈ। ਉਹ ਮੈਂ ਟੋਲ ਫਰੀ ਨੰਬਰ 'ਤੇ ਫੋਨ ਕੀਤਾ, ਉਹਨਾਂ ਨੂੰ ਪੁੱਛਿਆ ਵੀ ਇੱਦਾਂ ਤਾਂ ਮੇਰੀ ਜਿਹੜੀ ਸਿੰਮ ਆ ਉਹ ਬੰਦ ਹੋ ਗਈ, ਲੇਕਿਨ ਮੇਰੀ ਐਪ ਜਿਹੜੀ ਉਹ ਚੱਲਦੀ ਨਹੀਂ ਪਈ। ਉਹਨਾਂ ਨੇ ਕਿਹਾ ਵੀ ਉਹ ਜਿਹੜੀ ਐਪ ਆ ਉਹਨੂੰ ਪਹਿਲਾਂ ਤੁਸੀਂ ਅਨਇੰਸਟਾਲ ਕਰੋ, ਉਹ ਤੋਂ ਬਾਅਦ ਉਹ ਐਪ ਨੂੰ ਇੰਸਟਾਲ ਕਰੋ, ਦੁਬਾਰਾ ਡਾਊਨਲੋਡ ਕਰ ਲਓ।
ਦੁਬਾਰਾ ਡਾਊਨਲੋਡ,
ਅਤੇ ਦੇਖਿਆ ਮੈਂ ਇੰਸਟਾਲ ਕਰਕੇ, ਸਭ ਤੋਂ ਪਹਿਲਾਂ ਮੈਂ ਆਪਣਾ ਅਕਾਊਂਟ ਚੈੱਕ ਕੀਤਾ। ਮੈਂ ਦੇਖਿਆ ਤਾਂ ਮੇਰੇ ਅਕਾਊਂਟ 'ਚ ਅਠਾਹਠ ਹਜ਼ਾਰ ਰੁਪਈਆ ਡੈਬਿਟ ਹੋ ਚੁੱਕਾ ਸੀ। ਇਨ ਦਾ ਮੀਨ ਟਾਈਮ ਬੇਟੇ ਨੂੰ ਪਤਾ ਲੱਗ ਗਿਆ, ਬੇਟਾ ਗੁੜਗਾਂਵ ਹੁੰਦਾ, ਉਹਨੇ ਮੈਨੂੰ ਕਿਹਾ, ਕਹਿੰਦਾ ਪਾਪਾ ਇਹ ਤੁਹਾਡਾ ਇੱਕ ਅਕਾਊਂਟ ਬੰਦ ਹੋ ਗਿਆ, ਆਪਣਾ ਚੈੱਕ ਕਰੋ ਦੂਜਾ ਅਕਾਊਂਟ ਵੀ। ਦੂਸਰਾ ਅਕਾਊਂਟ ਮੇਰਾ ਓਡੀ ਲਿਮਟ ਸੀਗੀ ਮੇਰੀ ਦਸ ਲੱਖ ਦੀ ਲਿਮਟ ਜਿਹੜੀ ਆ ਉਹ ਫੁੱਲੀ ਐਗਜ਼ਾਸਟ ਹੋ ਗਈ ਸੀ, ਸਾਰੇ ਪੈਸੇ ਉਹਦੇ 'ਚੋਂ ਵੀ ਨਿਕਲ ਚੁੱਕੇ ਦੇ ਸੀ।
ਜ਼ੀਰੋ ਬੈਲੈਂਸ।
ਚਾਰ ਟ੍ਰਾਂਜੈਕਸ਼ਨਾਂ ਸੀ ਜਿਹਦੇ 'ਚ ਕੋਈ ਵੀ ਪੈਸਾ ਨਹੀਂ ਰਿਹਾ ਦਾ ਸੀ। ਮੈਂ ਉਹ ਮੈਂ ਕਿਹਾ ਕਿ ਚਲੋ ਕੰਮ ਖਰਾਬ ਹੈ, ਲੇਕਿਨ ਮੈਂ ਉਸੇ ਵੇਲੇ ਥਾਣਾ ਸਿਟੀ ਗਿਆ। ਉਹਨਾਂ ਨੇ ਕਿਹਾ ਜੀ ਤੁਹਾਡੀ ਕੰਪਲੇਂਟ ਜਿਹੜੀ ਆ ਉਹ ਸਾਈਬਰ ਥਾਣੇ 'ਚ ਹੋਣੀ ਆ, ਡੀ ਸੀ ਆਫਿਸ, ਉੱਥੇ ਚਲੇ ਜਾਓ। ਉੱਥੇ ਗਿਆ, ਉੱਥੇ ਮੈਂ ਉਹ ਕਹਿੰਦੇ ਜੀ ਕੰਪਲੇਂਟ ਤੁਹਾਡੀ ਔਨਲਾਈਨ ਹੋਣੀ ਆ। ਔਨਲਾਈਨ ਕੰਪਲੇਂਟ ਮੈਂ ਕਰਦਾ ਰਿਹਾ, ਮੈਨੂੰ ਉੱਥੇ ਤਿੰਨ ਚਾਰ ਘੰਟੇ ਲੱਗੇ, ਲੇਕਿਨ ਮੇਰੀ ਜਿਹੜੀ ਕੰਪਲੇਂਟ ਉਹ ਮੈਚਿਓਰ ਨਹੀਂ ਹੋਈ, ਕਾਰਨ ਕਿ ਉਹ ਨੈਟਵਰਕ ਨਹੀਂ ਹੈਗਾ। ਮੈਂ ਗਿਆ ਘ- ਘਰ ਆ ਗਿਆ ਵਾਂ ਸਾਢੇ ਕੁ ਦਸ ਵਜੇ। ਮੈਂ ਅਚਾਨਕ ਮੈਂ ਕਿਹਾ ਮੈਂ ਦੇਖਦਾ ਨੰਬਰ, ਮੈਂ ਉਹ ਡਾਇਲ ਕੀਤਾ ਅਤੇ ਨੰਬਰ ਮਿਲ ਗਿਆ ਅਤੇ ਮੈਂ ਆਪਣੀ ਕੰਪਲੇਂਟ ਜਿਹੜੀ ਆ, ਜੋ ਵੀ ਉਹਨਾਂ ਨੇ ਮੇਰੇ ਕੋਲ ਪੁੱਛਿਆ, ਮੈਂ ਉਹਨਾਂ ਨੂੰ ਲਿਖਵਾ ਦਿੱਤਾ। ਕੰਪਲੇਂਟ ਮੇਰੀ ਲੌਜ ਹੋ ਗਈ। ਉਹ ਤੋਂ ਬਾਅਦ ਇੱਕ ਮੈਸੇਜ ਆ ਗਿਆ ਵੀ ਇਹ ਤੁਹਾਨੂੰ ਇੱਕ ਲਿੰਕ ਭੇਜਾਂਗੇ, ਉਸ ਲਿੰਕ 'ਤੇ ਤੁਸੀਂ ਆਪਣੀ ਸਾਰੀ ਡਿਟੇਲ ਸਾਰੀ ਦੇ ਦੇਣੀ ਆ ਜੇ ਉਹ ਤੁਸੀਂ।
ਮਤਲਬ ਡਿਟੇਲ ਭਰ ਕੇ ਕੰਪਲੀਟ ਹੋ ਗਈ ਹੈ, ਲੇਕਿਨ ਕੀ ਲੱਗਦਾ ਮਾਮਲੇ 'ਚ ਕਿੱਦਾਂ ਠੱਗੀ ਹੋਈ ਹੈ, ਕਿੰਨੇ ਪੈਸੇ ਕਢਵਾਏ ਹੈ?
ਇਹਦੇ 'ਚ ਜੀ ਮੇਰੇ ਅਠਾਹਠ ਹਜ਼ਾਰ ਰੁਪਈਆ ਸੇਵਿੰਗ 'ਚੋਂ ਗਿਆ, ਦਸ ਲੱਖ ਰੁਪਈਆ ਓ ਡੀ ਲਿਮਟ ਆ ਮੇਰੀ ਜਿਹੜੀ ਸਾਨੂੰ।
ਕਿੱਥੋਂ ਕਿੱਥੋਂ ਦੇ ਅਕਾਊਂਟ ਹੈ ਉਹ?
ਜਿਹੜਾ ਸੇਵਿੰਗ ਅਕਾਊਂਟ ਮੇਰਾ ਪੈਨਸ਼ਨ ਅਕਾਊਂਟ ਸੀਗਾ।
ਨਹੀਂ ਨਹੀਂ, ਜਿਹੜੇ ਜਿਹਦੇ 'ਚ ਪੈਸੇ ਗਏ ਆ, ਉਹ ਕਿੱਥੋਂ ਦੇ ਅਕਾਊਂਟ ਹੈ?
ਔਰ ਮੈਂ ਦੱਸਦਾ ਜੀ, ਦਸ ਲੱਖ ਅਠਾਹਠ ਹਜ਼ਾਰ 'ਚ ਅੱਠ ਟ੍ਰਾਂਜੈਕਸ਼ਨਾਂ ਹੋਈਆਂ ਵਾ, ਜਿਨ੍ਹਾਂ ਦੇ ਵਿੱਚੋਂ ਦੋ ਛੋਟੀ ਛੋਟੀ ਟ੍ਰਾਂਜੈਕਸ਼ਨਾਂ ਪੇਟੀਐਮ ਦੀਆਂ ਹੋਈਆਂ ਵਾ, ਇੱਕ ਦੋ ਪੇ ਪੇਮੈਂਟ ਫੇਸਬੁੱਕ ਮੈਨੇਜਰ ਨੂੰ ਗਈ ਆ। ਬਾਕੀ ਮੋਟੀ ਜਿਹੜੀ ਟ੍ਰਾਂਜੈਕਸ਼ਨਾਂ ਹੋਈਆਂ ਵਾ, ਉਹ ਦਮੋਹ ਐਮ ਪੀ ਦੇ ਵਿੱਚ I D B I bank ਆ, ਉੱਥੇ ਢਾਈ ਲੱਖ ਰੁਪਈਆ ਗਿਆ ਜੀ। ਦੋ ਲੱਖ ਦੀ ਇੱਕ ਐਂਟਰੀ ਆ, ਪੰਜਾਹ ਹਜ਼ਾਰ ਦੀ ਇੱਕ ਐਂਟਰੀ ਆ, ਉਹ ਉੱਥੇ I D B I bank 'ਚ। ਦੋ ਐਂਟਰੀਆਂ ਜਿਹੜੀਆਂ ਵਾ ਉਹ ਕੈਨਰਾ ਬੈਂਕ ਕੈਲਕਟੇ ਦੀਆਂ ਵਾ ਔਰ ਇੱਕ entry Union Bank of India Calcutta ਦੀ ਆ। ਅਤੇ
ਮਾਮਲਾ ਸਿਮ ਹੈਕ ਕਰਨ ਦਾ ਨਾਲ ਬੈਂਕ ਨਾਲ ਜੁੜਿਆ, ਟ੍ਰਾਂਜੈਕਸ਼ਨਾਂ ਬੈਂਕ ਦੇ ਥਰੂ ਹੋਈਆਂ। ਲੱਗਦਾ ਕਿ ਕੋਈ ਬੈਂਕ EMPLOYEE ਜਾਂ ਕੰਪਨੀ ਦਾ, ਏਅਰਟੈਲ ਕੰਪਨੀ ਦਾ ਮੁਲਾਜ਼ਮ ਵੀ ਹੋ ਸਕਦਾ ਇਨਵੋਲਵ।
ਇਹਦੇ 'ਚ ਜੀ ਇਹਦੇ ਜੋ ਮੈਨੂੰ ਦਿਖਾਈ ਦਿੰਦਾ ਵਾ ਜਾਂ ਜੋ ਲੱਗਦਾ ਵਾ ਜਾਂ ਜੋ ਟ੍ਰਾਂਜੈਕਸ਼ਨਾਂ ਤੋਂ ਪਤਾ ਲੱਗਦਾ ਵਾ, ਮੈਨੂੰ ਕੋਈ ਵੀ ਓ ਟੀ ਪੀ ਜਾਂ ਕੋਈ ਮੈਸੇਜ ਇਸ ਬਾਰੇ ਬੈਂਕ ਕੋਲੋਂ ਨਹੀਂ ਆਇਆ ਕਿ ਤੁਹਾਡੇ ਪੈਸੇ ਜਾ ਰਹੇ ਆ ਜਾਂ ਪੈਸੇ ਤੁਹਾਡੇ ਇਹ ਟ੍ਰਾਂਜੈਕਸ਼ਨ ਤੁਹਾਡੀ ਹੋ ਰਹੀ ਆ। ਇਹਦੇ ਬਾਰੇ ਮੈਨੂੰ ਕੋਈ ਨੌਲੇਜ ਨਹੀਂ, ਮੇਰੇ ਕੋਲ ਕੋਈ ਮੈਸੇਜ ਨਹੀਂ ਆਇਆ, ਜਿਹਦੇ 'ਚ ਮੈਨੂੰ ਇਹ ਸ਼ੱਕ ਹੁੰਦਾ ਵਾ ਹੋ ਸਕਦਾ ਇਹਦੇ 'ਚ ਬੈਂਕ ਦੀ ਵੀ ਕਿਤੇ ਨਾ ਕਿਤੇ ਇਨਵੋਲਵਮੈਂਟ ਹੈਗੀ ਆ। ਨੰਬਰ ਦੋ, ਜਿਹੜੀ ਕੰਪ ਮੇਰੀ ਇਹ ਜਿਹੜੀ ਸਿਮ ਬੰਦ ਹੋਈ ਆ, ਉਹ 'ਚ ਵੀ ਮੈਨੂੰ ਇਹ ਲੱਗਦਾ ਕਿ ਇਹਦੀ ਥਾਰੋਲੀ ਪੂਰੀ ਤਰ੍ਹਾਂ ਮੇਰੀ ਐਫ ਆਈ ਆਰ 'ਚ ਮੈਂ ਰਿਕੁਐਸਟ ਕਰਾਂਗਾ ਕਿ ਮੈਨੂੰ ਇਹਦੀ ਪੂਰੀ ਇਨਕੁਆਇਰੀ ਹੋਣੀ ਚਾਹੀਦੀ ਆ ਏਅਰਟੈਲ ਕੰਪਨੀ ਦੀ, ਤਾਂ ਕਿ ਇਹ ਪਤਾ ਲੱਗੇ ਕਿ ਏਅਰਟੈਲ ਕੰਪਨੀ ਨੇ ਮੇਰੀ ਰਿਕੁਐਸਟ ਤੋਂ ਬਗੈਰ ਮੇਰੀ ਸਿਮ ਕਿੱਦਾਂ ਬੰਦ ਕੀਤੀ ਔਰ ਕਿਉਂ ਬੰਦ ਕੀਤੀ।
ਇੱਕ ਬੈਂਕ ਮੁਲਾਜ਼ਮ ਅਧਿਕਾਰੀ ਸੀ ਖੰਨੇ ਦੇ, ਉਹਨਾਂ ਨਾਲ ਵੀ ਇਹੋ ਜਿਹਾ ਮਾਮਲਾ ਸਾਹਮਣੇ ਆਇਆ ਹੈ। ਲੱਗਦਾ ਕਿ ਕੋਈ ਐਸਾ ਗਿਰੋਹ ਹੋ ਸਕਦਾ ਜਿਹੜਾ ਬੈਂਕ ਅਧਿਕਾਰੀਆਂ ਨੂੰ ਨਿਸ਼ਾਨਾ ਬਣਾ ਰਿਹਾ?
ਇਸੇ ਕਰਕੇ ਸਰ ਮੈਂ ਕਹਿ ਰਿਹਾ ਵਾਂ ਕਿ ਜਿਹੜੀ ਮੈਨੂੰ ਇਹ ਸ਼ੱਕ ਲੱਗਦਾ ਵਾ ਕਿ ਜਿਹੜੇ ਬੈਂਕ ਇੰਪਲਾਈ ਇਹ 'ਚ ਇਨਵੋਲਵਮੈਂਟ, ਤਾਂ ਮੈਂ ਕਹਿ ਰਿਹਾ ਕਿਉਂਕਿ ਜੋ ਕੁਛ ਵੀ ਹੋ ਰਿਹਾ ਵਾ, ਹੋਰ ਵੀ ਮੈਂ ਦੋ ਚਾਰ ਨਿਊਜ਼ ਪੜ੍ਹੀਆਂ ਵਾ ਜਿਹਦੇ ਵਿੱਚ ਰਿਟਾਇਰਡ ਇੰਪਲਾਈ ਔਰ ਪੀ ਐਨ ਬੀ ਦੇ ਵਿੱਚ ਪਾਰਟੀਕੂਲਰਲੀ ਪੀ ਐਨ ਬੀ ਦੇ ਇੰਪਲਾਈ ਜਿਹੜੇ ਆ, ਰਿਟਾਇਰਡ ਇੰਪਲਾਈ ਇਫੈਕਟ ਹੋ ਰਹੇ ਆ।